ਦੋਸਤੋ, ਦਲਜੀਤ ਦੀ ਹਾਨੀਆ ਆਮਿਰ ਨੂੰ ਸਰਦਾਰ ਜੀ ਥ੍ਰੀ ਵਿੱਚ ਕਾਸਟ ਕਰਨ ਦੀ ਕੰਟਰੋਵਰਸੀ ਹੁਣ ਤੱਕ ਬਲ ਰਹੀ ਹੈ, ਪਰ ਉੱਥੇ ਕਰਨ ਔਜਲੇ ਨੇ ਦਲਜੀਤ ਦੀ ਸਪੋਰਟ ਕੀਤੀ ਹੈ ਅਤੇ ਨਾਲ ਹੀ ਆਪਣੇ ਹਾਲੀਆ ਸ਼ੋਅ ਦੇ ਦੌਰਾਨ ਆਪਦੇ ਪਾਕਿਸਤਾਨੀ ਫੈਨਸ ਨੂੰ ਵੀ ਸਰਾਹਿਆ ਹੈ। ਦੱਸਦੇ ਹਾਂ ਕਿ ਹਾਨੀਆ ਆਮਿਰ, ਜੋ ਕਿ ਬੇਹੱਦ ਹੀ ਫੇਮਸ ਪਾਕਿਸਤਾਨੀ ਐਕਟਰੈਸ ਹੈ, ਉਹਦੇ ਨਾਲ ਕੰਮ ਕਰਨ ਦੇ ਕਰਕੇ ਦਲਜੀਤ ਨੂੰ ਬਾਲੀਵੁੱਡ ਮੂਵੀ ਬਾਰਡਰ ਟੂ ਤੋਂ ਹੀ ਬਾਹਰ ਕਰ ਦਿੱਤਾ ਗਿਆ ਹੈ ਅਤੇ ਹਿੰਦੀ ਆਡੀਅੰਸ ਦਲਜੀਤ ਤੋਂ ਕਾਫੀ ਨਾਰਾਜ਼ ਹੈ। ਪਰ ਉੱਥੇ ਕਰਨ ਨੇ ਸਟੋਰੀ ਪਾਉਂਦਿਆਂ ਹੋਇਆ ਲਿਖਿਆ, "Just finish watching Sardaar Ji three at Birmingham, ਸੱਚੀ ਸਵਾਦ ਲਿਆਤਾ, at the rate Diljit Dosanjh Hania Aamir." ਤੇ ਆਪਣੇ ਹਾਲੀਆ ਸ਼ੋਅ ਦੇ ਦੌਰਾਨ ਕਰਨ ਨੇ ਪਾਕਿਸਤਾਨ ਜਾ ਕੇ ਸ਼ੋਅ ਲਾਉਣ ਦੀ ਪਲੈਨਿੰਗ ਵੀ ਜਾਰੀ ਕੀਤੀ ਅਤੇ ਪਾਕਿਸਤਾਨੀ ਫੈਨਸ ਬਾਰੇ ਸਟੇਜ ਤੋਂ ਕੀ ਕਿਹਾ ਸੀ, ਆਓ ਵੇਖਦੇ ਹਾਂ।
ਮੇਰੇ ਭਰਾ ਪਾਕਿਸਤਾਨ ਤੋਂ ਆਇਆ, ਤੁਹਾਡੇ ਸਾਰਿਆਂ ਲਈ ਤਾੜੀ।
ਪਾਕਿਸਤਾਨ ਟੂਰ ਬਾਈ ਜੀ, ਪਾਕਿਸਤਾਨ ਟੂਰ ਕਦੋਂ? ਮਾਰਚ ਜਾਂ ਫਰਵਰੀ ਜਾਂ ਮਾਰਚ 'ਚ ਅਸੀਂ ਪਾਕਿਸਤਾਨ ਆਉਣਾ, ਉਹੀ ਆਪਣੇ ਜਿਹੜੇ ਦਿਨਾਂ ਦੇ ਵਿੱਚ ਇੰਡੀਆ ਦਾ ਫੇਰਾ ਵੱਜੂਗਾ।
Feed me some grapes, please.
ਮਾਰੀ ਉਧਰ।
ਸਾਡਾ ਕਲਾਕਾਰ ਮੁੰਡਾ ਦਲਜੀਤ ਸਾਂਝਾ ਵਾਲਾ ਇੱਕ ਪਾਕਿਸਤਾਨ ਦੀ ਕੁੜੀ ਕਲਾਕਾਰ ਲੈ ਲੈਂਦਾ ਆਪਣੀ ਫਿਲਮ ਸਰਦਾਰ ਜੀ ਦੇ ਵਿੱਚ, ਸਾਰਾ ਮੁਲਕ ਉਹਦੇ ਹੱਥ ਧੋ ਕੇ ਮਗਰ ਪੈਂਦਾ। ਇਹ ਗਦਾਰ ਹੈ, ਇਹਦਾ ਬਾਈਕਾਟ ਕਰੋ, ਇਹਦਾ ਪਾਸਪੋਰਟ ਬਲੈਕ ਲਿਸਟ ਕਰੋ। ਸਾਡੇ ਵਾਰੀ ਗਦਾਰ ਅਸੀਂ ਹੋ ਜਾਂਦੇ ਆ। ਜਦੋਂ ਇੱਥੋਂ ਕੁੜੀਆਂ ਦੀ ਟੀਮ ਖੇਡਣ ਜਾਊਗੀ ਸਾਡੀ ਪਾਕਿਸਤਾਨ ਦੀਆਂ ਕੁੜੀਆਂ ਦੀ ਟੀਮ ਦੇ ਨਾਲ, ਉਦੋਂ ਦੇਸ਼ ਭਗਤੀ ਕਿੱਥੇ ਹੈ ਯਾਰ?